ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਦੇ ਉੱਤੇ ਖੜੇ ਆ ਜਗਜੀਤ ਸਿੰਘ ਡੱਲੇਵਾਲ, ਜੋ ਆਪ ਸਰਬੱਤ ਸੰਗਤ ਨੂੰ ਪਤਾ ਹੈ ਵੀਹ ਬਾਈ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ। ਸੋ ਬਾਬਾ ਰਾਜਾ ਰਾਜ ਸਿੰਘ ਜੀ ਅੱਜ ਉਹਨਾਂ ਨੂੰ ਮਿਲਣ ਇੱਥੇ ਪਹੁੰਚੇ ਨੇ ਤੇ ਮੋਰਚੇ ਦੀ ਹਮਾਇਤ ਲਈ ਪਹੁੰਚੇ ਨੇ। ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਤੇ ਡਾਕਟਰ ਰਿਤੂ, ਹੋਰ ਗੁਰੂ ਕੀਆਂ ਬੇਅੰਤ ਲਾਡਲੀਆਂ ਫੌਜਾਂ ਇੱਥੇ ਆਈਆਂ ਨੇ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮੋਰਚੇ ਦੇ ਵਿੱਚ ਪਹੁੰਚੇ ਹਾਂ, ਜਿਹੜਾ ਅੱਠ ਫਰਵਰੀ ਤੋਂ ਸ਼ੁਰੂ ਹੋਇਆ ਤੇ ਅੱਜ ਫਰਵਰੀ ਤੋਂ ਲੈ ਕੇ ਦਸੰਬਰ ਦਾ ਮਹੀਨਾ ਹੋ ਗਿਆ, ਤਕਰੀਬਨ ਦਸ ਮਹੀਨੇ ਹੋ ਗਏ ਆ ਤੇ ਮੋਰਚਿਆਂ ਲੱਗਿਆਂ ਨੂੰ। ਜਿਹੜੀ ਸਰਕਾਰ ਆ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਪਿਛਲੇ ਤਕਰੀਬਨ ਬਾਈ ਤੇਈ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਤੇ ਇੱਕ ਭੁੱਖ ਹੜਤਾਲ ਹੁੰਦੀ ਹੈ, ਇੱਕ ਹੁੰਦਾ ਮਰਨ ਵਰਤ। ਭੁੱਖ ਹੜਤਾਲ ਦਾ ਮਤਲਬ ਅਸੀਂ ਤੁੜਵਾ ਸਕਦੇ ਹਾਂ, ਪਰ ਉਹਨਾਂ ਨੇ ਮਰਨ ਵਰਤ, ਉਹਨਾਂ ਨੇ ਕਿਹਾ ਵੀ ਅਸੀਂ ਆਪਦੇ ਸਰੀਰ ਦੀ ਆਹੁਤੀ ਦੇ ਦਾਂਗੇ ਇਹ ਕਿਸਾਨੀ ਮੰਗਾਂ ਨਾ ਮੰਨੀਆਂ। ਤੇ ਇੱਕ ਵਾਰੀ ਪੁਲਿਸ ਵੀ ਉਹਨਾਂ ਨੂੰ ਚੱਕ ਕੇ ਲੈ ਗਈ ਸੀਗੀ ਵੀ ਅਸੀਂ ਮੋਰਚੇ ਨੂੰ ਜਿਹੜਾ ਹੈਗਾ ਤਾਰੋ ਪੀੜ ਕਰ ਦਈਏ, ਪਰ ਸਾਡੇ ਨਾਲ ਕਿਸਾਨ ਆਗੂ ਬੈਠੇ ਨੇ ਜਿਹੜੇ ਦੂਜੇ ਨੰਬਰ ਤੇ ਭਾਈ ਸੁਖਜੀਤ ਸਿੰਘ ਜੀ ਹਰਦੋ ਝੰਡੇ ਵਾਲੇ, ਇਹਨਾਂ ਨੇ ਫਿਰ ਉਸ ਤੋਂ ਬਾਅਦ ਮਰਨ ਵਰਤ ਰੱਖਤਾ। ਸਰਕਾਰ ਨੂੰ ਜਿਹੜਾ ਗੋਡੇ ਟੇਕਣੇ ਪਏ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵਾਪਸ ਮੋਰਚੇ ਦੇ ਵਿੱਚ ਭੇਜਣਾ ਪਿਆ। ਅੱਜ ਤਕਰੀਬਨ ਬਾਈ ਦਿਨਾਂ ਤੋਂ ਉਹ ਬੈਠੇ ਨੇ ਮਰਨ ਵਰਤ ਤੇ, ਤੇ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਹੀ ਜਿਹੜੀ ਹੈਗੀ ਤਰਸਯੋਗ, ਨਾਜ਼ੁਕ ਬਣੀ ਹੋਈ ਆ ਤੇ ਕਿਸੇ ਵੇਲੇ ਵੀ ਕੋਈ ਭਾਣਾ ਵਰਤ ਸਕਦਾ। ਮੈਂ ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨਾ ਕਿ ਆਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਸ ਮੋਰਚੇ ਦਾ ਸਾਥ ਦਈਏ, ਕਿਉਂਕਿ ਡੱਲੇਵਾਲ ਸਾਹਿਬ ਨੇ ਜਿਹੜੇ, ਉਹਨਾਂ ਦਾ ਕੋਈ ਆਪਦਾ ਪਰਿਵਾਰਕ ਮਸਲਾ ਨਹੀਂ ਹੈਗਾ, ਨਿੱਜੀ ਮਸਲਾ ਨਹੀਂ ਹੈਗਾ। ਉਹ ਸਾਰੇ ਭਾਰਤ ਦੇ ਕਿਸਾਨਾਂ ਲਈ ਲੜਦੇ ਨੇ, ਪੰਜਾਬ ਦੇ ਕਿਸਾਨਾਂ ਲਈ ਲੜਦੇ ਨੇ, ਹਰਿਆਣੇ ਦੇ ਕਿਸਾਨਾਂ ਲਈ ਲੜਦੇ ਨੇ। ਇਸ ਕਰਕੇ ਸਾਨੂੰ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਮਤਭੇਦ ਭੁਲਾ ਕੇ ਤੁਸੀਂ ਇਸ ਮੋਰਚੇ ਦਾ ਸਾਥ ਦਿਓ। ਅੱਜ ਇਹ ਮੋਰਚਾ ਜਿਹੜਾ ਇਕਜੁੱਟਤਾ ਮੰਗਦਾ ਵੀ ਜਿੰਨਾ ਚਿਰ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਬਾਹਰ ਨੇ ਉਹ ਸਾਰੀਆਂ ਇੱਕ ਪਲੇਟਫਾਰਮ ਤੇ ਹੋ ਜਾਣ, ਜਿਹੜੇ ਇਹ ਮੋਰਚਾ ਛੇਤੀ ਹੱਲ ਹੋ ਜਾਊਗਾ। ਕਿਉਂਕਿ ਅੱਜ ਸਾਡੀ ਹੋਂਦ ਦੀ ਗੱਲ ਆ ਗਈ, ਅਣਖ ਦੀ ਗੱਲ ਆ ਗਈ, ਪੰਜਾਬ ਦੀ ਗੱਲ ਆ ਗਈ। ਜਿਹੜੀ ਸਰਕਾਰ ਆ ਉਹ ਸਾਨੂੰ ਦਬਾਉਣਾ ਚਾਹੁੰਦੀ ਆ, ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ, ਪਰ ਪੰਜਾਬ ਕਦੇ ਦਬਦਾ ਨਹੀਂ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਅਸੀਂ ਚੜ੍ਹਦੀ ਕਲਾ ਦੇ ਨਾਲ ਆ ਤੇ ਇਸ ਮੋਰਚੇ ਨੂੰ ਅਸੀਂ ਪੂਰੀ ਚੜ੍ਹਦੀ ਕਲਾ ਦੇ ਨਾਲ ਜਿੱਤਾਂਗੇ। ਗੁਰੂ ਨਾਨਕ ਦੀ ਕਲਾ ਵਰਤੂਗੀ, ਸਤਿਗੁਰਾਂ ਦੀ ਕਲਾ ਵਰਤਣੀ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਆਗੂਆਂ ਨੂੰ, ਛੇਤੀ ਤੋਂ ਛੇਤੀ ਤੁਸੀਂ ਇਸ ਮੋਰਚੇ ਦਾ ਸਮਰਥਨ ਕਰੋ। ਇਹ ਨਾ ਹੋਵੇ ਕੱਲ੍ਹ ਨੂੰ ਕੋਈ ਭਾਣਾ ਵਰਤ ਜੇ, ਫਿਰ ਤੁਸੀਂ ਇੱਥੇ ਕਿਹੜੇ ਮੂੰਹ ਲੈ ਕੇ ਆਓਗੇ, ਫਿਰ ਤੁਰੇ ਫਿਰੋਗੇ ਇੱਥੇ, ਫਿਰ ਗੱਲ ਨਹੀਂ ਉਹ ਬਣਨੀ। ਇਸ ਤੋਂ ਇਸ ਤੋਂ ਪਹਿਲਾਂ ਕੋਈ ਕੋਈ ਗੱਲਬਾਤ ਹੋਵੇ, ਤੁਸੀਂ ਆਪਣਾ ਜਿਹੜਾ ਹੈਗਾ ਸਥਿਤੀ ਸਪਸ਼ਟ ਕਰਕੇ ਮੋਰਚੇ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਓ। ਅਰਬਾਂ ਖਰਬਾਂ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਦਲ ਪੰਥ ਸਮੇਤ ਤੇ ਡਾਕਟਰ ਰੀਤੂ ਜੀ ਦਿੱਲੀ ਤੋਂ ਪਹੁੰਚੇ ਨੇ। ਅਸੀਂ ਸਾਰਿਆਂ ਦਾ ਜੀਓ ਆਏ ਧੰਨਵਾਦ ਕਰਦੇ ਹਾਂ ਤੇ ਮੈਂ ਸਾਰਿਆਂ ਨੂੰ, ਲਾਡਲੀਆਂ ਫੌਜਾਂ ਨੂੰ, ਜਥੇਬੰਦੀ ਨੂੰ ਕਹਿੰਦਾ, ਆਓ ਆਪਾਂ ਇਸ ਮੋਰਚੇ ਦਾ ਸਮਰਥਨ ਕਰੀਏ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਮਤ ਭੁੱਲੋ ਵੀ ਤੁਸੀਂ ਡੱਲੇਵਾਲ ਸਾਹਿਬ ਨੂੰ ਚੱਕ ਲੈ ਜਾਓ। ਇੱਕ ਸਾਨੂੰ ਪਤਾ ਵੀ ਤੁਸੀਂ ਇੱਕ ਹੰਭਲਾ ਜ਼ਰੂਰ ਮਾਰੋਗੇ ਤੇ ਇਹਨਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਹਾਨੂੰ ਜਿਹੜੇ ਨਿਹੰਗ ਸਿੰਘ ਫੌਜਾਂ ਨੇ ਇੱਥੇ ਡਿਊਟੀ ਲਾਈ ਆ ਸਿੰਘਾਂ ਦੀ, ਉਹਨਾਂ ਨਾਲ ਨਿਬੜਨਾ ਹੋਊਗਾ, ਫੇਰ ਆਇਓ। ਐਵੇਂ ਸੋਚ ਸਮਝ ਕੇ ਇਹ ਨਾ ਤੁਹਾਡੇ ਦਿਮਾਗ 'ਚ ਹੋ ਵੀ ਅਸੀਂ ਚੱਕ ਕੇ ਲੈ ਜਾਂਗੇ। ਆਉਣ ਤੋਂ ਪਹਿਲਾਂ ਕੁਝ ਸੋਚਿਓ ਵੀ ਉੱਥੇ ਫੌਜਾਂ ਬੈਠੀਆਂ ਨੇ, ਅਸੀਂ ਨਾਲ ਆ ਹਰਦਮ ਤੇ ਮੋਰਚੇ ਦੀ ਸਾਨੂੰ ਪੂਰੀ ਸਪੋਰਟ ਆ। ਪਹਿਲਾਂ ਵੀ ਦਿੱਲੀ ਦੇ ਵਿੱਚ ਰਹੇ ਹਾਂ, ਹੁਣ ਵੀ ਅਸੀਂ ਨਾਲ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਮੋਰਚੇ ਦਾ ਸਾਥ ਦਈਏ। ਹੁਣ ਬਾਬਾ ਕੁਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਪ ਜੀ ਨੂੰ ਸੰਬੋਧਨ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਦਲ ਪੰਥ, ਬਾਬਾ ਰਾਜਾ ਰਾਜ ਸਿੰਘ ਜੀ, ਬਾਕੀ ਡਾਕਟਰ ਰੀਤੂ ਜੀ, ਬਾਕੀ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਖਨੌਰੀ ਬਾਰਡਰ ਤੇ ਕਿਸਾਨੀ ਸੰਘਰਸ਼ ਚੱਲਦਾ ਪਿਆ ਹੈ, ਭਾਈ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਆਗੂ, ਜਿਨ੍ਹਾਂ ਦੇ ਸੰਘਰਸ਼ ਦੇ ਵਿੱਚ ਅਸੀਂ ਸਾਰੇ ਜਥੇਬੰਦੀ ਪਹੁੰਚੀ ਹੈ, ਸਾਰਾ ਨਿਹੰਗ ਸਿੰਘ ਬੜੀ ਚੜ੍ਹਦੀ ਕਲਾ ਦੇ ਵਿੱਚ, ਕਿਉਂਕਿ ਅੱਜ ਸਾਨੂੰ ਕਿਸਾਨਾਂ ਦਾ ਸਾਥ ਦੇਣ ਦੀ ਲੋੜ ਹੈ। ਜਿਵੇਂ ਕਿ ਆਪਾਂ ਦਿੱਲੀ ਵੀ ਸੰਘਰਸ਼ ਦੇ ਵਿੱਚ ਸਾਰੇ ਆਪਾਂ ਕਿਸਾਨਾਂ ਦਾ ਸਾਥ ਦਿੱਤਾ ਹੈ, ਕਿਉਂਕਿ ਅੱਜ ਇਕੱਠੇ ਹੋਣ ਦੀ ਲੋੜ। ਜਿੰਨੇ ਵੀ ਹੋਰ ਕਿਸਾਨ ਆਗੂ ਨੇ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਵੀ ਆਪਾਂ ਤਕੜੇ ਹੋ ਕੇ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਸਿਹਤ ਬੜੀ ਨਾਜ਼ੁਕ ਹੈ, ਅਸੀਂ ਹੁਣ ਮਿਲ ਕੇ ਆਏ ਹਾਂ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ ਉਹਨਾਂ ਨੂੰ, ਪਰ ਨਹੀਂ ਸਾਨੂੰ ਹਾਲਾਤ ਦੇਖਣਾ ਚਾਹੀਦਾ ਕਦੋਂ ਤੱਕ ਅਸੀਂ ਅੱਡੋ ਅੱਡ ਲੜਾਈਆਂ ਲੜਾਂਗੇ, ਕਿਉਂਕਿ ਬਾਅਦ 'ਚ ਜਿਵੇਂ ਹੁਣ ਬਾਬਾ ਜੀ ਨੇ ਕਿਹਾ, ਬਾਅਦ 'ਚ ਆਉਣ ਦਾ ਤੁਹਾਡਾ ਕੀ ਫਾਇਦਾ ਹੈ? ਬਾਅਦ 'ਚ ਤੁਸੀਂ ਮੀਟਿੰਗਾਂ ਕਰੋ ਜਾਂ ਸੰਯੁਕਤ ਮੋਰਚਾ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਤੁਸੀਂ ਜੇ ਸਾਥ ਦੇਣਾ, ਜਿੰਦਿਆਂ ਜੀ ਕਿਸੇ ਦੇ ਨਾਲ ਖੜਿਆ ਕਰੋ। ਸਾਰੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਭਾਈ ਜਗਜੀਤ ਸਿੰਘ ਡੱਲੇਵਾਲ ਦਾ, ਸਾਰੇ ਕਿਸਾਨਾਂ ਦਾ ਚੜ੍ਹਦੀ ਕਲਾ 'ਚ ਇੱਥੇ ਖਨੌਰੀ ਬਾਰਡਰ ਤੇ ਸਾਰੇ ਵੱਧ ਤੋਂ ਵੱਧ ਪਹੁੰਚੀਏ। ਬਾਕੀ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਆ ਵੀ ਖਾਲਸਾ ਪੰਥ ਜਿਵੇਂ ਦਿੱਲੀ ਮੋਰਚੇ 'ਚ ਚੜ੍ਹਦੀ ਕਲਾ 'ਚ ਕਿਸਾਨਾਂ ਦੇ ਨਾਲ ਖੜਾ ਸੀ, ਹੁਣ ਵੀ ਡਟ ਕੇ ਖੜਾ ਹੈ ਤੇ ਡਟ ਕੇ ਖੜੇਗਾ। ਜੇ ਤੁਸੀਂ ਚਾਹੋ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਲਿਜਾਣ ਬਾਰੇ, ਨਹੀਂ, ਖਾਲਸਾ ਪੰਥ ਪੂਰਾ ਤਿਆਰ ਬਰ ਤਿਆਰ ਇੱਥੇ ਬੈਠਾ ਡਟ ਕੇ, ਤੇ ਜਦੋਂ ਵੀ ਆਉਣਾ ਹੋਵੇ ਕੋਈ ਖਾਲਸਾ ਪੰਥ ਇੱਥੇ ਬੈਠਾ। ਬਾਕੀ ਸਾਰੇ ਤਕੜੇ ਹੋ ਕੇ ਆਪਾਂ ਕਿਸਾਨਾਂ ਦਾ ਸਾਥ ਦਈਏ। ਭਾਈ ਡੱਲੇਵਾਲ ਜੀ ਨੂੰ ਮਹਾਰਾਜ ਚੜ੍ਹਦੀ ਕਲਾ ਕਰਨ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਵੀ ਜਿੰਨੇ ਵੀ ਲੋਕੀ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਇਹ ਸੁਨੇਹਾ ਲੈ ਲੈ ਰਹੇ ਨੇ, ਹੁਣ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਦੀ ਲਾਡਲੀਆਂ ਫੌਜਾਂ ਨੇ ਇੱਥੋਂ ਐਲਾਨ ਕਰਤਾ ਹੈ ਔਰ ਖਾਲਸਾ ਪੰਥ ਪੂਰਾ ਤਿਆਰ ਬਰ ਤਿਆਰ ਆ। ਅੱਜ ਜਗਜੀਤ ਸਿੰਘ ਡੱਲੇਵਾਲ ਬਾਪੂ ਜੀ ਬੈਠੇ ਨੇ, ਅੱਜ ਮੈਨੂੰ ਲੱਗਦਾ ਉਹਨਾਂ ਨੂੰ ਬਾਈ ਤੇਈ ਦਿਨ ਹੋ ਗਏ। ਉਹਨਾਂ ਦੇ ਹਾਲਤ ਅੱਜ ਅਸੀਂ ਅੰਦਰ ਜਾ ਕੇ ਦੇਖ ਕੇ ਆਏ ਆ। ਉਹ ਮੈਨੂੰ ਇੱਕ ਲੈਸਨ ਮਿਲਿਆ ਔਰ ਮੈਨੂੰ ਇੱਕ ਸਿੱਖਣੀ ਮਿਲੀ ਕਿ ਉਹ ਆਪਣੇ ਆਪ ਦੇ ਲਈ ਨਹੀਂ ਬੈਠੇ, ਉਹ ਸਾਡੇ ਸਾਰਿਆਂ ਲਈ ਬੈਠੇ ਨੇ। ਜਿੰਨਾ ਵੀ ਯੂਥ ਅੱਜ ਵੀ ਮੈਂ ਦੇਖ ਰਹੀ ਹਾਂ, ਅਸੀਂ ਫਿਰ ਵੀ ਭੁਲੇਖੇ ਵਿੱਚ ਬੈਠੇ ਹਾਂ, ਅਸੀਂ ਰਜਾਈਆਂ 'ਚ ਬਹਿ ਕੇ ਨਿੱਘ ਲੈ ਰਹੇ ਹਾਂ ਘਰੇ ਬਹਿ ਕੇ। ਸਾਡੇ ਇਕੱਤਰ ਨਾ ਹੋਣ ਦਾ ਫਾਇਦਾ ਸਰਕਾਰਾਂ ਚੁੱਕ ਰਹੀਆਂ ਨੇ। ਸਾਡੇ ਕਿਸਾਨ ਆਗੂ ਜਾਂ ਜੋ ਵੀ ਜਥੇਬੰਦੀਆਂ ਅੱਜ ਇੱਥੇ ਰਲ ਮਿਲ ਕੇ ਨਹੀਂ ਪਹੁੰਚ ਰਹੀਆਂ, ਸਾਡਾ ਏਕਾ ਨਹੀਂ ਹੈ, ਇਸ ਕਰਕੇ ਉਹ ਫਾਇਦਾ ਚੱਕ ਰਹੇ ਨੇ। ਬਟ ਜੇ ਸਾਡੇ ਏਕੇ ਵਿੱਚ ਹੀ ਸਾਡੀ ਤਾਕਤ ਹੈਗੀ ਆ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਤੁਹਾਡੀ ਬੇਨਤੀ ਕਰਦੀ ਹਾਂ, ਪਿਛਲਾ ਵੀ ਜਦ ਕਿਸਾਨੀ ਮੋਰਚਾ ਹੋਇਆ ਸੀ, ਸਾਰੀਆਂ ਫੌਜਾਂ ਨੇ ਵੀ, ਸਾਰੇ ਯੂਥ ਨੇ ਵੀ ਗੱਜ ਵੱਜ ਕੇ ਉੱਥੇ ਸ਼ਮੂਲੀਅਤ ਕੀਤੀ ਸੀਗੀ, ਸਪੋਰਟ ਕੀਤਾ ਸੀਗਾ। ਅੱਜ ਵੀ ਉਹੀ ਤਰੀਕਾ, ਅੱਜ ਵੀ ਉਹੀ ਨੌਬਤ ਆ ਗਈ ਹੈ ਕਿ ਸਾਡੇ ਨਾਲ ਫਿਰ ਧੋਖਾ ਹੋਇਆ, ਕਿਉਂਕਿ ਅਸੀਂ ਭੋਲੇ ਲੋਕ ਆ ਨਾ, ਦਿਲ ਦੇ ਸਾਫ਼ ਲੋਕ ਆ। ਅੱਜ ਸਾਨੂੰ ਇਹ ਲੱਗਦਾ ਕਿ ਜਿਵੇਂ ਅਸੀਂ ਆਪ ਆ, ਐਵੇਂ ਇਹ ਇਹ ਵੀ ਹੋਣੀ, ਇਹ ਸਰਕਾਰਾਂ ਵੀ ਹੋਣੀ, ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਸਾਰਿਆਂ ਤੇ। ਬਟ ਹੁਣ ਸਾਨੂੰ ਜੋ ਕਹਿੰਦੇ ਨਾ, ਇੱਕ ਵਾਰੀ ਕੋਈ ਛੁਰੀ ਮਾਰਦਾ ਨਾ, ਫਿਰ ਉਹਨੂੰ ਦੂਜੀ ਵਾਰੀ ਦੁਬਾਰਾ ਪਿੱਠ ਨਹੀਂ ਉਹਦੇ ਅੱਗੇ ਦੇਣੀ ਚਾਹੀਦੀ ਆ। ਇਹ ਸਰਕਾਰਾਂ ਦਾ ਤੁਸੀਂ ਦੇਖ ਲਓ ਕਿਸ ਤਰੀਕੇ ਦਾ ਚਲਨ ਹੈਗਾ। ਪਿਛਲੀ ਵਾਰੀ ਵੀ ਸਾਡੀ ਮੰਗਾਂ ਨਹੀਂ ਮੰਨੀਆਂ, ਸਾਡੇ ਨਾਲ ਧੋਖਾ ਕੀਤਾ, ਅੱਜ ਫਿਰ ਇਹ ਮੋਰਚਾ ਲੱਗਿਆ। ਹੁਣ ਬਾਰ-ਬਾਰ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਜਿੰਨੇ ਵੀ ਕਿਸਾਨ ਆਗੂ ਹੈ, ਜਥੇਬੰਦੀਆਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਟਾਈਮ ਹੁੰਦੇ ਆ ਜਾਓ। ਜਿੱਦਾਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ ਕਿ ਕੁਝ ਵੱਡਾ ਹੋ ਜਾਏਗਾ, ਫਿਰ ਤੁਸੀਂ ਕੀ ਮੂੰਹ ਲੈ ਕੇ ਜਾਂ ਕੀ ਸੁਨੇਹਾ ਲੈ ਕੇ ਇੱਥੇ ਆਓਗੇ ਜਾਂ ਕਿਸ ਕਿਸ ਚੀਜ਼ ਨੂੰ ਬਚਾਉਣ ਲਈ ਇੱਥੇ ਆਓਗੇ? ਅੱਜ ਟਾਈਮ ਹੈਗਾ, ਆਪਣੀ ਆਪਣੀ ਜਿਹੜੀ ਵੀ ਫਰਜਾਈਲ ਈਗੋ ਤੁਹਾਡੇ ਵਿੱਚ ਹੈਗੀ, ਉਹਨੂੰ ਪਰੇ ਰੱਖ ਕੇ ਆਪਣੇ ਫਿਊਚਰ ਲਈ, ਆਪਣੇ ਜਨਰੇਸ਼ਨ ਆਉਣ ਵਾਲੀ ਉਹਦੇ ਫਿਊਚਰ ਲਈ, ਪੰਜਾਬ ਲਈ, ਪੂਰੇ ਭਾਰਤ ਦੇ ਕਿਸਾਨਾਂ ਲਈ ਤੁਸੀਂ ਅੱਗੇ ਹੋ ਕੇ ਆ ਜਾਓ, ਸਭ ਕੁਝ ਬਚਾ ਲਓ। ਔਰ ਜਿਹੜੇ ਅੰਦਰ ਬਾਪੂ ਜੀ ਬੈਠੇ ਨੇ, ਸਭ ਤੋਂ ਵੱਡੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਜੋ ਕੌਮ ਲਈ, ਸਾਡੇ ਲਈ ਆਪਣੇ ਪ੍ਰਾਣ ਨਹੀਂ, ਆਪਣੀ ਸਰੀਰ ਨਹੀਂ, ਆਪਣਾ ਪਰਿਵਾਰ ਨਹੀਂ ਦੇਖ ਰਹੇ, ਜੇ ਸਾਨੂੰ ਪੂਰਿਆਂ ਨੂੰ ਇੱਕ ਪਰਿਵਾਰ ਮੰਨ ਕੇ ਚੱਲ ਰਹੇ ਆ, ਤੇ ਸਾਡੀ ਆਪ ਦੀ ਜ਼ਿੰਮੇਵਾਰੀ ਹੈਗੀ ਹੈ ਉਹਨਾਂ ਦਾ ਆ ਕੇ ਇੱਥੇ ਸ਼ਮੂਲੀਅਤ ਕਰੋ, ਸਾਥ ਦਿਓ, ਤਾਂ ਕਿ ਅਸੀਂ ਆਪਣਾ ਭਵਿੱਖ ਅੱਗੇ ਬਚਾ ਸਕੀਏ ਔਰ ਸਰਕਾਰਾਂ ਨੂੰ ਦੱਸ ਸਕੀਏ ਕਿ ਜੇ ਅਸੀਂ ਸ਼ਾਂਤਮਈ ਅੰਦੋਲਨ ਕਰਦੇ ਹਾਂ ਤੇ ਤੁਸੀਂ ਸੁਣਦੇ ਨਹੀਂ, ਫਿਰ ਜੇ ਅਸੀਂ ਬਾਰਡਰ ਪਾਰ ਕਰਦੇ ਹਾਂ ਤੇ ਤੁਸੀਂ ਕਹਿੰਦੇ ਅੱਤਵਾਦੀ ਆ ਗਏ। ਤੇ ਇਸ ਕਰਕੇ ਇਹੋ ਜਿਹੀਆਂ ਲਾਹਨਤਾਂ ਤੁਹਾਨੂੰ ਪੈਣੀਆਂ ਚਾਹੀਦੀਆਂ, ਤੁਸੀਂ ਸਾਡੇ ਤੇ ਇਹੋ ਜਿਹੇ ਐਲੀਗੇਸ਼ਨਸ ਨਾ ਲਾਓ। ਸਾਡੀ ਏਕਤਾ ਵਿੱਚ ਹੀ ਸਭ ਕੁਝ ਹੈਗਾ। ਇਸੇ ਸ਼ਬਦਾਂ ਨਾਲ ਮੈਂ ਇੱਥੇ ਦੂਜੇ ਬਾਪੂ ਜੀ ਵੀ ਬੈਠੇ ਜੋ ਦੂਜੇ ਨੰਬਰ ਦੇ ਆਗੂ ਹੈਗੇ ਆ, ਇਹਨਾਂ ਨੂੰ ਵੀ ਆਪਾਂ ਨੂੰ ਸੁਣਨਾ ਹੈਗਾ ਇੱਥੇ, ਇਹਨਾਂ ਦੇ ਵੀ ਬੜੇ ਯੋਗਦਾਨ ਹੈਗੇ ਨੇ। ਔਰ ਮੈਂ ਇਹੀ ਐਲਾਨ ਕਰਨਾ ਚਾਹੁੰਦੀ ਹਾਂ ਇੱਥੋਂ ਕਿ ਅਸੀਂ ਯੂਥ ਪੂਰਾ ਨਾਲ ਖੜਿਆ, ਬਟ ਜਿਹੜਾ ਘਰ ਬਹਿ ਕੇ ਸੁਣ ਰਿਹਾ ਉਹਨਾਂ ਦਾ ਫਰਜ਼ ਬਣਦਾ ਇੱਥੇ ਆਓ, ਮੋਰਚੇ ਸ਼ਮੂਲੀਅਤ ਪਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਖਨੌਰੀ ਮੋਰਚੇ ਤੇ ਸਾਨੂੰ ਬਹੁਤ ਹੀ ਵੱਡਾ ਬਲ ਮਿਲਿਆ, ਜਦੋਂ ਬਾਬਾ ਰਾਜਾ ਰਾਮ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਡਾਕਟਰ ਰਿਤੂ ਜੀ ਔਰ ਉਹਨਾਂ ਦੀਆਂ ਲਾਡਲੀਆਂ ਫੌਜਾਂ ਇਸ ਮੋਰਚੇ ਨੂੰ ਸਪੋਰਟ ਕਰਨ ਵਾਸਤੇ ਔਰ ਆਪਣੀ ਹਾਜ਼ਰੀ ਤੱਕ ਉਹਨਾਂ ਕਿਹਾ ਕਿ ਆਪਣੀ ਹਾਜ਼ਰੀ ਆਪਾਂ ਇੱਥੇ ਲਵਾਵਾਂਗੇ, ਤਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਗਰ ਪ੍ਰਸ਼ਾਸਨ ਚੁੱਕਣ ਦੀ ਕੋਸ਼ਿਸ਼ ਕਰਦਾ ਤੇ ਪਹਿਲੋਂ ਨਿਹੰਗ ਫੌਜਾਂ ਨਾਲ ਉਹਦਾ ਮੁਕਾਬਲਾ ਹੋਊਗਾ। ਬੜੀ ਸਾਨੂੰ ਇਸ ਗੱਲ ਦਾ ਮਾਣ ਔਰ ਸਾਨੂੰ ਹੌਸਲਾ ਮਿਲਿਆ ਵਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਚੜ੍ਹਦੀ ਕਲਾ ਵਿੱਚ ਨੇ। ਸਿਹਤ ਜ਼ਰੂਰ ਜਿਹੜੀ ਹੈ ਬਾਈ ਦਿਨ ਬਾਅਦ ਡਾਊਨ ਹੋ ਗਈ ਆ, ਲੇਕਿਨ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਵਾ, ਪਰਮਾਤਮਾ ਨੂੰ ਮੰਨਣ ਵਾਲੇ ਨੇ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹ ਇੱਥੇ ਆਏ, ਸਾਨੂੰ ਸਪੋਰਟ ਕੀਤੀ, ਹੌਸਲਾ ਵਧਾਇਆ। ਔਰ ਮੈਂ ਪੰਜਾਬ ਦੇ ਔਰ ਹਿੰਦੁਸਤਾਨ ਦੇ ਬਾਕੀ ਸਾਰੇ ਕਿਸਾਨ ਮਜ਼ਦੂਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਆਪਣੀ ਜਿਹੜਾ ਬਲੀਦਾਨ ਆ ਉਹ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਦੇ ਰਹੇ ਨੇ। ਦੋਸਤੋ, ਸਾਨੂੰ ਆਪਣੇ ਘਰਾਂ 'ਚ ਬਹਿਣਾ ਨਹੀਂ ਚਾਹੀਦਾ, ਸਾਥ ਦੇਣਾ ਚਾਹੀਦਾ। ਜਿਸ ਤਰ੍ਹਾਂ ਲਾਡਲੀਆਂ ਨਿਹੰਗ ਫੌਜਾਂ ਨੇ ਆਣ ਕੇ ਸਾਨੂੰ ਵੱਡਾ ਹੌਸਲਾ ਦਿੱਤਾ, ਵੱਡੀ ਸਪੋਰਟ ਕੀਤੀ ਆ, ਮੈਂ ਦੁਬਾਰਾ ਤੋਂ ਫਿਰ ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।